ਆਸ ਜਿਹੜੀ ਹੈ ਨਾ, ਜਿੰਨਾ ਅਸੀਂ ਐਕਸਪੈਕਟੇਸ਼ਨ ਸਾਡੀਆਂ ਹੁੰਦੀਆਂ, ਅਸੀਂ ਪਰੇਸ਼ਾਨੀ ਉਨੀ ਕੁ ਝੱਲਦੇ ਹਾਂ। ਅਸੀਂ ਰਹਿਣ ਲਈ ਪ੍ਰਬੰਧ ਆਪਣੀ ਗੱਡੀਆਂ 'ਚ ਕੀਤਾ ਹੋਇਆ ਸੀ ਵੀ ਸਾਨੂੰ ਰਹਿਣ ਦਾ ਉੱਥੇ ਅਰੇਂਜਮੈਂਟ ਨਹੀਂ ਹੋਊਗਾ ਤੇ ਅਸੀਂ ਆਪਣੀਆਂ ਗੱਡੀਆਂ 'ਚ ਰਵਾਂਗੇ। ਲੰਗਰ ਬਣਾ ਕੇ ਛਕਣ ਦੀ ਲੋੜ ਸੀ, ਅਸੀਂ ਉਹ ਵੀ ਉੱਥੇ ਕਰ ਸਕਦੇ ਸੀ। ਉਹ ਮਾਈਂਡ ਸੈੱਟ ਕਰਕੇ ਗਏ ਸੀ, ਕਿਉਂਕਿ ਪਹਿਲਾਂ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਕਿਤੇ ਡੈਮ ਚੱਲਦੇ ਕਰਨੇ ਪਏ, ਹਾਲਾਤ ਹੀ ਐਸੇ ਸੀਗੇ, ਪਸ਼ੂ ਵੀ ਮਰਨ ਲੱਗੇ, ਉੱਥੇ ਵੀ ਸਾਨੂੰ ਟੈਂਟ ਲਾ ਕੇ ਇਦਾਂ ਹੀ ਕੰਮ ਕਰਨੇ ਪਏ ਸੀ। ਮੈਂਟਲੀ ਅਸੀਂ ਇਹਨਾਂ ਚੀਜ਼ਾਂ ਲਈ ਕਾਫੀ ਹੱਦ ਤੱਕ ਪ੍ਰਪੇਅਰ ਹੁੰਦੇ ਹਾਂ ਵੀ ਮੰਨ ਲਓ ਕੋਈ ਵੀ ਸਪੋਰਟ ਨਹੀਂ ਹੈ, ਵੀ ਫਿਰ ਅਸੀਂ ਕਿਵੇਂ ਇਹ ਕੰਮ ਕਰਨਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ ਸਵਾਗਤ ਕਰਦੀ ਹਾਂ ਸਾਡੇ ਚੈਨਲ ਜਸ ਪੰਜਾਬੀ ਦੇ ਉੱਤੇ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਕਿਤੇ ਨਾ ਕਿਤੇ ਥੋੜਾ ਸੁਧਾਰ ਹੋਣਾ ਆ, ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਲੋਕ ਜਿਹੜੇ ਕਿ ਹਮਦਰਦੀ ਰੱਖਦੇ ਨੇ ਆਪਣੇ ਲੋਕਾਂ ਦੇ ਲਈ, ਪੰਜਾਬ ਦੇ ਲਈ, ਉਹ ਆ ਕੇ ਖੜੇ ਹੋਏ ਨੇ। ਜੇਕਰ ਗੱਲ ਕਰੀਏ ਸੰਸਥਾਵਾਂ ਦੀ ਤਾਂ ਪ੍ਰਭ ਆਸਰਾ ਨੇ ਉਹਨਾਂ ਤੋਂ ਜਿੰਨਾ ਹੋ ਸਕਦਾ ਸੀ ਲੋੜ ਤੋਂ ਵੱਧ ਲੋਕਾਂ ਦੀ ਸੇਵਾ ਹਮੇਸ਼ਾ ਕਰਦੇ ਆਏ ਨੇ ਤੇ ਹੁਣ ਵੀ ਆਪਣੇ ਲੋਕਾਂ ਦੇ ਨਾਲ ਖੜੇ ਨੇ। ਸੋ ਜੀ ਪ੍ਰਭ ਆਸਰਾ ਮਿਸ਼ਨ ਦੀ ਗੱਲ ਕਰਾਂਗੇ ਜੀ ਆਪਾਂ, ਤੇ ਉਹਨਾਂ ਨੇ ਔਨ ਗਰਾਊਂਡ ਜਾ ਕੇ ਲੋਕਾਂ ਦੇ ਨਾਲ ਕਿਸ ਤਰੀਕੇ ਨਾਲ ਗੱਲਬਾਤ ਕੀਤੀ, ਕੀ ਕੀ ਉਹਨਾਂ ਨੂੰ ਲੋੜ ਸੀ, ਉਹਨਾਂ ਦੀਆਂ ਲੋੜਾਂ ਨੂੰ ਪੂਰਾ ਕੀਤਾ, ਜਿਨ੍ਹਾਂ ਦੇ ਘਰ ਬਣਨੇ ਸੀ ਘਰ ਵੀ ਬਣਵਾਏ ਜਾ ਰਹੇ ਨੇ। ਸੋ ਨਿੱਕੀ ਤੋਂ ਨਿੱਕੀ ਚੀਜ਼ ਲੈ ਕੇ ਵੱਡੀ ਤੋਂ ਵੱਡੀ ਪ੍ਰੋਬਲਮ ਦਾ ਹੱਲ ਜਿਹੜਾ ਉਹ ਕਰ ਰਹੇ ਨੇ ਜਿੰਨਾ ਹੋ ਸਕਦਾ, ਚਾਹੇ ਡਾਕਟਰ ਦੀ ਗੱਲ ਕਰੀਏ, ਚਾਹੇ ਘਰ ਬਣਾਉਣ ਦੀ ਗੱਲ ਕਰੀਏ, ਚਾਹੇ ਮੈਂਟਲ ਹੈਲਥ ਨੂੰ ਲੈ ਕੇ ਕਿਉਂ ਨਾ ਗੱਲ ਕਰੀਏ। ਸੋ ਸਾਡੇ ਨਾਲ ਸ਼ਮਸ਼ੇਰ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ,
ਬਹੁਤ ਬਹੁਤ ਸਵਾਗਤ ਹੈ ਜੀ ਜਸ ਪੰਜਾਬੀ ਤੇ।
Thank you.
ਜਿਵੇਂ ਮੈਂ ਗੱਲ ਕਰ ਰਹੀ ਸੀ ਕਿ ਪ੍ਰਭ ਆਸਰਾ ਮਿਸ਼ਨ ਹੈ ਨਾ, ਆਲਵੇਸ you stand sir, ਤੁਸੀਂ ਹਮੇਸ਼ਾ ਖੜੇ ਹੋਏ ਹੋ, ਚਾਹੇ ਉਸ ਮਿਸ਼ਨ ਦੀ ਗੱਲ ਕਰੀਏ, ਚਾਹੇ ਨਾਰਮਲ ਲੋਕ ਸਟ੍ਰੈਸ ਦੇ ਵਿੱਚ ਨੇ, ਡਿਪਰੈਸ਼ਨ ਦੇ ਵਿੱਚ ਨੇ, ਹਮੇਸ਼ਾ ਤੁਸੀਂ ਮੈਂਟਲੀ, ਫਿਜ਼ੀਕਲੀ ਜਿਵੇਂ ਵੀ ਕੰਮ ਹੋ ਸਕੇ ਉਹ ਕੀਤਾ ਆ। ਐਂਡ ਇਸੇ ਕਰਕੇ ਪ੍ਰਭ ਆਸਰਾ ਦੇ ਉੱਤੇ ਸਭ ਨੂੰ ਯਕੀਨ ਵੀ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ। ਬਟ ਜਦੋਂ ਗੱਲ ਆਉਂਦੀ ਆ ਔਨ ਗਰਾਊਂਡ ਜਾ ਕੇ ਗੱਲ ਕਰਨ ਦੀ, ਉਹਨਾਂ ਦੀ ਸੇਵਾ ਕਰਨ ਦੀ, ਤਾਂ ਬਹੁਤ ਸਾਰੇ ਲੋਕ ਨਾ ਫੋਨ ਤੇ ਪੁੱਛਦੇ ਹੁੰਦੇ ਆ ਵੀ ਅਸੀਂ ਸੇਵਾ ਕਰਨਾ ਚਾਹੁੰਦੇ ਆ, ਜਿਵੇਂ ਮੇਰੇ ਵਰਗੇ ਆ, ਬਾਕੀ ਹੋਰ ਵੀ ਹੋਣਗੇ, ਵੀ ਅਸੀਂ ਸੇਵਾ ਕਰਨਾ ਚਾਹੁੰਦੇ ਆ, ਵੀਡੀਓਜ਼ ਦੇ ਵਿੱਚ ਦੇਖ ਕੇ ਤਾਂ ਲੱਗਦਾ ਵੀ ਬਹੁਤ ਜ਼ਿਆਦਾ ਹਾਲਾਤ ਖਰਾਬ ਨੇ, ਤੁਸੀਂ ਸਾਨੂੰ ਦੱਸੋ ਵੀ ਅਸੀਂ ਸੇਵਾ ਕਰੀਏ ਤਾਂ ਕੀ ਕਰੀਏ, ਅਸੀਂ ਪੈਸੇ ਭੇਜੀਏ ਜਾਂ ਕੋਈ ਹੋਰ ਚੀਜ਼ ਕਰੀਏ, ਆਪ ਆਈਏ ਜਾਂ ਕਿੱਦਾਂ? ਮੇਰਾ ਜਾਣਨ ਦਾ ਇਹ ਮਕਸਦ ਹੈ ਕਿ ਬਾਹਰੋਂ ਵੀ ਕਾਲਸ ਆਉਂਦੀਆਂ, ਉਹ ਵੀ ਕਹਿੰਦੇ ਨੇ ਕਿ ਅਸੀਂ ਆ ਜਾਂਦੇ ਹਾਂ, ਅਸੀਂ ਆ ਕੇ ਸੇਵਾ ਕਰਦੇ ਹਾਂ, ਵੀ ਅਸੀਂ ਪੈਸੇ ਭੇਜ ਦਿੰਦੇ ਹਾਂ। ਉਹਨਾਂ ਦਾ ਰਿਐਕਸ਼ਨ ਕੀ ਹੁੰਦਾ ਹੈ ਜਦੋਂ ਇਹ ਸਾਰੇ ਹਾਲਾਤ ਉਹ ਦੇਖਦੇ ਨੇ ਸਾਡੇ ਪੰਜਾਬੀ?
ਨਹੀਂ, ਬਿਲਕੁਲ, ਪਹਿਲਾਂ ਹੀ ਜਿਵੇਂ ਆਪਾਂ ਦੇਖ ਰਹੇ ਸੀ ਨਾ ਵੀ ਪੰਜਾਬ ਸਾਡਾ ਸਮਾਜ ਜਿਹੜਾ ਪਹਿਲਾਂ ਹੀ ਬੜਾ ਸਟ੍ਰੈਸ, ਐਂਜ਼ਾਇਟੀ, ਡਿਪਰੈਸ਼ਨ, ਜਿਹਦੇ ਵਿੱਚ ਉਹ ਇਹ ਚੋਂ ਨਿਕਲਣਾ, ਇਹਦੇ ਚ ਬਹੁਤ ਵੱਡੀਆਂ ਸਮੱਸਿਆਵਾਂ ਹੈ ਨਾ, ਵੀ ਲੋਕ ਪਹਿਲਾਂ ਹੀ ਪਰੇਸ਼ਾਨ ਸੀ ਕਾਫੀ ਇਹਨਾਂ ਹਾਲਾਤਾਂ ਤੋਂ, ਹੈ ਨਾ।
ਜੀ
ਕਈ ਲੋਕ ਸੜਕਾਂ ਤੇ ਆ ਕੇ ਡਿਪਰੈਸ਼ਨ ਕਰਕੇ, ਕਈ ਲੋਕ ਘਰਾਂ 'ਚ ਇਕੱਲੇ ਪਏ, ਪਰ ਉਹ ਨਾਲ ਦੀ ਨਾਲ ਜਦੋਂ ਇਹ ਹੜ੍ਹਾਂ ਦੀ ਇੱਕਦਮ ਹੁਣ 2025 ਚ, 23 ਤੋਂ ਬਾਹਰ ਨਹੀਂ ਆਏ ਸੀ 23 ਦੇ ਹਾਲਾਤਾਂ ਤੋਂ, ਤੇ 25 ਦੇ ਵਿੱਚ ਫਿਰ ਇਹ ਜਿਹੜੀ ਹੜ੍ਹਾਂ ਦਾ ਇੱਕਦਮ ਅਟੈਕ ਜਿਹਨੇ ਕਿ ਬੁਰੀ ਤਰ੍ਹਾਂ ਮਤਲਬ ਜੀਵਨ ਨੂੰ ਪ੍ਰਭਾਵਿਤ ਕੀਤਾ, ਸਭ ਤੋਂ ਪਹਿਲਾਂ ਉਹਨਾਂ ਦੇ ਰੈਸਕਿਊ ਕਰਨ ਦੀ ਗੱਲ ਆਈ ਸੀ।
ਜੀ
ਤੇ ਫਟਾਫਟ ਫਿਰ ਪਰਮਾਤਮਾ ਦੀ ਕਿਰਪਾ ਤੇ ਸੰਗਤ ਦੇ ਸਹਿਯੋਗ ਦੇ ਨਾਲ ਪਹਿਲੇ ਦਿਨ 3 ਬੋਟਸ ਲੱਗੀਆਂ ਸੀ, ਫਿਰ 4 ਹੋਈਆਂ, ਫਿਰ ਅਖੀਰ ਤੇ 5 ਵੀ ਹੋ ਗਈਆਂ ਬੋਟਸ, ਜਿਸ ਦੇ ਵਿੱਚ ਫਟਾਫਟ ਉਹਨਾਂ ਨੂੰ ਰੈਸਕਿਊ ਕਰਨ ਦਾ ਕੰਮ ਸੀ।
ਜੀ
ਪਾਣੀ ਚੜ੍ਹਦਾ ਹੀ ਜਾ ਰਿਹਾ ਸੀ, ਹੈ ਨਾ। ਇਹ ਕੋਈ 16 ਅਗਸਤ ਤੋਂ ਜਿਹੜੀਆਂ ਸ਼ੁਰੂ ਹੋਈਆਂ ਸੀ ਸੇਵਾਵਾਂ, ਤੇ ਉਸ ਦੇ ਵਿੱਚ ਲਗਾਤਾਰ ਹੀ ਫਿਰ ਉਸ ਨਾਲ ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ, ਅੰਦਰ ਫਸ ਚੁੱਕੇ ਸੀ, 15 ਫੁੱਟ ਪਾਣੀ, 10 ਫੁੱਟ ਪਾਣੀ, ਇਸ ਤੋਂ ਜ਼ਿਆਦਾ ਪਾਣੀ ਵੀ ਕਾਫੀ ਜਗ੍ਹਾ ਮਿਲ ਰਿਹਾ ਸੀ। ਤੇ ਉਹਦੇ ਨਾਲ ਫਿਰ ਪਸ਼ੂਆਂ ਦਾ ਚਾਰਾ ਸੀ ਤੇ ਉਹਦੇ ਨਾਲ ਸਨੇਕ ਬਾਈਟ, ਡੈਥ ਦੇ ਬੜਾ ਡੈਥ ਰੇਟ, ਕਿਉਂਕਿ ਇੱਕ ਤਾਂ ਪਾਣੀ ਇੰਨਾ ਜ਼ਿਆਦਾ ਫਿਰ ਪੋਲਿਊਟਿਡ ਸੀ ਤੇ ਪਸ਼ੂ ਜਿਹੜੇ ਸੀ ਕਿਸ ਤਰੀਕੇ ਨਾਲ ਪਾਣੀ ਪੀਂਦੇ ਸੀ। ਸਾਨੂੰ ਮੈਂ ਕਿਹਾ ਵੀ ਰੱਸਾ ਥੋੜ੍ਹਾ ਢਿੱਲਾ ਕਰ ਦਈਏ ਇਹਨਾਂ ਦੇ। ਦਰਿਆ ਦੇ ਕਿਨਾਰੇ ਵਾਲੇ ਜਿਹੜੇ ਘਰ ਸੀ, ਉੱਥੇ ਘਰ 'ਚ ਬੀਬੀ ਤੇ ਛੋਟੇ ਛੋਟੇ ਦੋ ਬੱਚੇ ਮਿਲੇ।
ਹੂੰ ਹੂੰ
ਮੈਂ ਕਿਹਾ ਥੋੜ੍ਹਾ ਜਿਹਾ ਰੱਸਾ, ਕਹਿੰਦੇ ਵੀਰ ਜੀ ਦੋ ਮੱਝਾਂ ਸੀ, ਸਾਡਾ ਮੱਝਾਂ ਦਾ ਲਾਈਕ ਉਹਦੇ ਨਾਲ ਹੀ ਸਾਡਾ ਪਰਿਵਾਰ ਚੱਲਦਾ, ਸਾਡੇ ਪਰਿਵਾਰ ਦੇ ਮੈਂਬਰ ਹੀ ਆ ਇਹ, ਵੀ ਅਸੀਂ ਰੱਸਾ ਢਿੱਲਾ ਕਰ ਨਹੀਂ ਸਕਦੇ।
ਹੂੰ
ਦੋ ਮੱਝਾਂ ਸਾਡੀਆਂ ਹੜ ਗਈਆਂ ਪਹਿਲਾਂ ਤੇ ਦੋ ਕੁ ਮੱਝਾਂ ਉਹਨਾਂ ਦੀਆਂ ਵਿਚਾਰਿਆਂ ਦੀਆਂ ਫਿਰ ਪਿੱਛੇ ਬਚੀਆਂ ਹੋਈਆਂ ਸੀ ਤੇ ਉਹ ਕਹਿੰਦੇ ਸੀ ਨਹੀਂ, ਫਿਰ ਉਹ ਉਹਨਾਂ ਪਸ਼ੂਆਂ ਨੂੰ ਫਿਰ ਉਸ ਤੋਂ ਬਾਅਦ ਉਹਨਾਂ ਦੇ ਲੀਵਰ ਜਿਹੜਾ ਹੈ, ਡਾਈਜੈਸ਼ਨ ਜਿਹੜੀ ਸੀ ਉਹ ਜ਼ਿਆਦਾ ਡਿਸਟਰਬ ਹੋਈ, ਦੁੱਧ ਸੁੱਕ ਗਏ ਵਿਚਾਰਿਆਂ ਦੇ ਤੇ ਬੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਮਤਲਬ ਜਿਹੜੀਆਂ ਫਿਜ਼ੀਕਲ ਬੰਦਿਆਂ ਦੀਆਂ ਵੀ, ਹਿਊਮਨ ਦੀਆਂ ਵੀ ਤੇ ਐਨੀਮਲ ਦੀਆਂ ਵੀ ਪ੍ਰੋਬਲਮ ਸ਼ੁਰੂ ਹੋ ਗਈਆਂ।
ਅੱਛਾ ਜੀ। ਜੀ ਜੀ। ਐਨੀਮਲਸ। ਹੂੰ
ਤੇ ਨਾਲ ਦੀ ਨਾਲ ਫਿਰ ਉਹਨਾਂ ਨੂੰ ਜਦੋਂ ਪ੍ਰੋਬਲਮ ਸ਼ੁਰੂ ਹੋਈਆਂ, ਫਿਰ ਪ੍ਰਭ ਆਸਰਾ ਵੱਲੋਂ ਇੱਕ ਮੋਬਾਈਲ ਮੈਡੀਕਲ ਯੂਨਿਟ ਜਿਹੜਾ ਹੈਗਾ, ਉੱਥੇ ਡਾਕਟਰ ਤੇ ਵਿੱਚੇ ਲੈਬ ਤੇ ਵਿੱਚੇ ਚਲੋ ਈਸੀ ਜੋ ਵੀ ਚੀਜ਼ਾਂ ਚਾਹੀਦੀਆਂ ਸੀ ਉਹਦੇ ਵਿੱਚ ਆਕਸੀਜਨ ਦੇ, ਕਿਉਂਕਿ ਚੈਸਟ ਕੰਜੈਸ਼ਨ ਨਾਲ ਦੀ ਨਾਲ ਫਿਰ ਇਹ ਹਾਲਾਤ ਸੀ, ਇੱਕ ਪਾਸੇ ਘਰ ਗਿਰ ਗਏ।
ਜੀ
ਉੱਥੇ ਫਿਰ ਨਾ ਇਹ ਵੀ ਸਾਹਮਣੇ ਦੇਖਿਆ ਅਸੀਂ, ਜਿਹਦੇ ਵਿੱਚ ਸਾਨੂੰ ਇੱਕ ਤੋਂ ਦੂਜੀ ਜਗ੍ਹਾ ਛੱਡਣਾ ਵੀ ਪੈਂਦਾ ਸੀ, ਉਸ ਦੇ ਵਿੱਚ ਹੀ ਸਾਰੀਆਂ ਇੰਜਣ ਵਾਲੀਆਂ ਬੋਟ ਸੀ ਤੇ ਉਸ ਦੇ ਵਿੱਚ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ, ਕਈ ਜਗ੍ਹਾ 'ਤੇ ਤਾਂ ਆਹ ਸੀ ਵੀ ਪਾਣੀ ਖਿੱਚ ਲਿਆ ਜਾਂਦਾ ਸੀ ਤੇ ਫਿਰ ਪਿੱਛੇ ਆਉਣਾ ਪੈਂਦਾ ਸੀ।
ਹਾਂਜੀ।
ਜਦੋਂ ਫਿਰ ਕੋਈ ਇੱਕ ਜਗ੍ਹਾ ਆਰਮੀ ਆਈ, ਪਰ ਹਾਲਾਤ ਐਸੇ ਸੀ, ਪਾਣੀ ਦਾ ਵਹਾਅ ਬੜਾ ਤੇਜ਼ ਸੀ, ਸਾਹਮਣੇ ਬੰਦੇ ਫਸੇ ਹੋਏ ਸੀ। ਪਰਮਾਤਮਾ ਦੀ ਕਿਰਪਾ ਨਾਲ ਫਿਰ ਮੈਨੂੰ ਬੜਾ ਮਤਲਬ ਸਾਰੀ ਟੀਮ ਜਿਹੜੀ ਹੈਗੀ ਹੈ ਤੇ ਉਹ 'ਤੇ ਬੜਾ ਮਾਣ ਹੈ ਕਿ ਉਹ ਟੀਮ ਜਾਣ 'ਚ ਸਫਲ ਹੋਈ ਪ੍ਰਭ ਆਸਰਾ ਦੀ, ਫਿਰ ਉਹਨੂੰ ਰੈਸਕਿਊ ਕਰਕੇ ਉੱਥੋਂ ਲੈ ਕੇ ਆਈ। ਤੇ ਇਸ ਤਰੀਕੇ ਨਾਲ ਹੈਲਥ ਦੀਆਂ ਪ੍ਰੋਬਲਮ ਜਿਹੜੀਆਂ ਉਹ ਵੀ ਸਾਹਮਣੇ ਆਉਣ ਲੱਗ ਗਈਆਂ, ਸਨੇਕ ਬਾਈਟ, ਮੈਂ ਸਾਰਾ ਸਿਸਟਮ ਜਿਹਾ ਨਾਲ ਲੈ ਕੇ ਫਿਰ ਅਸੀਂ ਉਹਦੇ ਵਿੱਚ ਇਹਨਾਂ ਨੂੰ ਜੋ ਵੀ ਸਮਾਨ ਚਾਹੀਦਾ ਸੀ, ਇੱਕ ਚੱਲਦਾ ਫਿਰਦਾ ਡਾਕਟਰ ਕਹਿੰਦਾ ਹੁਣ ਇਹ ਹਸਪੀਟਲ ਹੈ, ਜਿਹੜੀ ਵੱਡੀ ਮੋਬਾਈਲ ਮੈਡੀਕਲ ਯੂਨਿਟ ਸੀ, ਡਾਕਟਰ ਦਾ ਕਹਿਣਾ ਸੀ ਇਹ।
ਜੀ ਜੀ। ਜੀ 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 ਮੋਬਾਈਲ ਜ਼ਰੂਰ, ਆਬਵੀਅਸਲੀ ਤੁਸੀਂ ਉਹ ਵੈਨ ਵੀ ਲੈ ਕੇ ਗਏ ਸੀ, ਬਟ ਤੁਸੀਂ ਟੀਮ ਦੀ ਗੱਲ ਕੀਤੀ ਸਰ, ਹੈ ਨਾ, ਵੀ ਟੀਮ ਨੇ ਪ੍ਰੋਪਰ ਇਨੀਸ਼ੀਏਟ ਕੀਤਾ।
ਹਾਂਜੀ।
ਬਟ ਜਦੋਂ ਟੀਮ ਦੀ ਗੱਲ ਆਉਂਦੀ ਹੈ ਨਾ, ਕੁਝ ਬੰਦੇ ਵਿੱਚ ਇਦਾਂ ਦੇ ਵੀ ਆ ਜਾਂਦੇ ਨੇ ਜਿਹੜੇ ਕਿ ਪਿੱਛੇ ਹੋ ਜਾਂਦੇ, ਕਹਿੰਦੇ ਤਾਂ ਹੈ ਪਹਿਲਾਂ ਕਿ ਅਸੀਂ ਨਾਲ ਖੜ੍ਹੇ ਹਾਂ, ਕੰਮ ਕਰਾਂਗੇ, ਸਾਨੂੰ ਦੱਸੋ ਕੀ ਕਰਨਾ, ਬਟ ਇਦਾਂ ਦਾ ਵੀ ਟਾਈਮ ਫੇਸ ਕੀਤਾ ਕਿ ਜਦੋਂ ਬੰਦੇ ਆਏ ਬਟ ਉੱਥੇ ਜਿਹੜਾ ਸਿਨੈਰੀਓ ਦੇਖ ਕੇ ਮੁੜ ਗਏ, ਵਾਪਸ ਚਲੇ ਗਏ?
ਨਹੀਂ, ਉਹ ਅਸੀਂ ਦੇਖੋ, ਮੈਂ ਪਹਿਲਾਂ ਹੀ ਬੇਨਤੀ ਕਰਦਾ ਤੁਹਾਨੂੰ ਵੀ ਆਸ ਜਿਹੜੀ ਹੈ ਨਾ, ਜਿੰਨਾ ਅਸੀਂ ਐਕਸਪੈਕਟੇਸ਼ਨ ਸਾਡੀਆਂ ਹੁੰਦੀਆਂ, ਅਸੀਂ ਪਰੇਸ਼ਾਨੀ ਉਨੀ ਕੁ ਝੱਲਦੇ ਹਾਂ। ਅਸੀਂ ਰਹਿਣ ਲਈ ਪ੍ਰਬੰਧ ਆਪਣੀ ਗੱਡੀਆਂ 'ਚ ਕੀਤਾ ਹੋਇਆ ਸੀ ਵੀ ਸਾਨੂੰ ਰਹਿਣ ਦਾ ਉੱਥੇ ਅਰੇਂਜਮੈਂਟ ਨਹੀਂ ਹੋਊਗਾ ਤੇ ਅਸੀਂ ਆਪਣੀਆਂ ਗੱਡੀਆਂ 'ਚ ਰਵਾਂਗੇ।
ਅੱਛਾ ਜੀ। ਠੀਕ ਹੈ।
ਸਾਡੇ ਕੋਲ ਤਿੰਨ ਦੂਜੇ ਵਾਹੀਕਲ ਸੀ ਓਪਨ ਤੇ ਐਂਬੂਲੈਂਸ ਹੈਗੀ ਸੀ ਤੇ ਨਾਲ ਟੈਂਟ, ਜੋ ਵੀ ਚੀਜ਼ ਚਾਹੀਦੀ ਸੀ। ਸਾਡਾ ਸਿਸਟਮ ਇੱਦਾਂ ਦਾ ਸੀ ਕਿ ਸਾਨੂੰ ਲੰਗਰ ਬਣਾ ਕੇ ਛਕਣ ਦੀ ਲੋੜ ਸੀ, ਅਸੀਂ ਉਹ ਵੀ ਉੱਥੇ ਕਰ ਸਕਦੇ ਸੀ। ਉਹ ਮਾਈਂਡ ਸੈੱਟ ਕਰਕੇ ਗਏ ਸੀ, ਕਿਉਂਕਿ ਪਹਿਲਾਂ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਕਿਤੇ ਡੈਮ ਚੱਲਦੇ ਕਰਨੇ ਪਏ, ਹਾਲਾਤ ਹੀ ਐਸੇ ਸੀ ਕਿ ਪਸ਼ੂ ਵੀ ਮਰਨ ਲੱਗੇ ਤੇ ਦੂਜੇ ਹੋਰ ਕਈ ਤਰ੍ਹਾਂ ਦੇ ਜਿਹੜੇ ਸੀ ਸਾਡੇ ਆਰਗੈਨਿਜ਼ਮ ਜਿਹੜੇ ਸੀ ਜਾਨਵਰ, ਜਿਹੜੇ ਕਿ ਆਪਸ ਵਿੱਚ ਸਾਡੀ ਜ਼ਿੰਦਗੀ ਜਿਵੇਂ ਮਨੁੱਖ ਤੇ ਰੁੱਖ ਦੀ ਜ਼ਿੰਦਗੀ ਜੁੜੀ ਹੋਈ ਹੈ ਨਾ, ਇੱਦਾਂ ਹੀ ਸਾਰਾ ਇਹ ਸਰਕਲ ਪ੍ਰਾਕਿਰਤਿਕ ਨਿਯਮਾਂ ਦੇ ਵਿੱਚ ਚੱਲ ਰਿਹਾ ਹੈਗਾ।
ਜੀ
ਉੱਥੇ ਵੀ ਸਾਨੂੰ ਟੈਂਟ ਲਾ ਕੇ ਇੱਦਾਂ ਹੀ ਕੰਮ ਕਰਨੇ ਪਏ ਸੀ। ਮੈਂਟਲੀ ਅਸੀਂ ਇਹਨਾਂ ਚੀਜ਼ਾਂ ਲਈ ਕਾਫੀ ਹੱਦ ਤੱਕ ਪ੍ਰਪੇਅਰ ਹੁੰਦੇ ਹਾਂ ਵੀ ਮੰਨ ਲਓ ਕੋਈ ਵੀ ਸਪੋਰਟ ਨਹੀਂ ਹੈ, ਵੀ ਫਿਰ ਅਸੀਂ ਕਿਵੇਂ ਇਹ ਕੰਮ ਕਰਨਾ ਹੈ।
ਜੀ ਹਾਂ।
ਜੇ ਉੱਥੇ ਮੁਸ਼ਕਲ ਆਈ ਹੈ, ਫਿਰ ਅਸੀਂ ਸਭ ਤੋਂ ਪਹਿਲਾਂ ਜਦੋਂ ਉੱਥੇ ਗਏ ਹਾਂ, ਉੱਥੇ ਸ਼ੁਰੂਆਤ ਕੀਤੀ। ਉਸ ਤੋਂ ਬਾਅਦ ਦੂਜਾ ਸਟੇਸ਼ਨ ਸੀ, ਜਦੋਂ ਉੱਥੇ ਸ਼ੁਰੂਆਤ ਕੀਤੀ, ਉਸ ਤੋਂ ਬਾਅਦ ਫਿਰ ਆਰਮੀ ਦੂਜੇ ਤੀਜੇ ਦਿਨ ਆਈ, ਫਿਰ NDRF ਆਈ। ਫਿਰ ਸਾਨੂੰ ਲੱਗਿਆ ਵੀ ਇੱਥੇ ਸ਼ਾਇਦ ਇਹ ਹੈਂਡਲ ਕਰ ਲੈਣਗੇ ਇਸ ਏਰੀਏ 'ਚ ਕੁਛ, ਤੇ ਚਲੋ ਉੱਥੋਂ ਦੇ ਇੱਕ ਵੱਖਰੇ ਐਕਸਪੀਰੀਅੰਸ ਸੀ।
ਪਰ ਟੈਂਟ ਤਾਂ ਉੱਥੇ ਲੱਗਣੇ ਹੀ ਨਹੀਂ ਸੀਗੇ ਮੈਨੂੰ ਲੱਗਦਾ ਕਿ ਗੱਡੀਆਂ ਵਿੱਚ ਤੁਸੀਂ ਕਿਹਾ ਜਿਵੇਂ ਰਹਿਣ ਦਾ ਪ੍ਰਬੰਧ ਕੀਤਾ ਹੋਇਆ ਸੀ ਆਲਰੇਡੀ, ਤੁਸੀਂ ਇਹ ਸੋਚ ਕੇ ਗਏ ਸੀਗੇ।
ਹੈਂ, ਹਾਂ,
ਟੈਂਟ ਵੀ ਅਗਰ ਲਗਾਣੇ ਹੋਣ ਤੇ ਉੱਥੇ ਪਾਣੀ ਇੰਨਾ ਹੈ ਨਾ, ਉਹ ਚੀਜ਼ ਦਾ ਬਾਰੇ ਸੋਚ ਕੇ।
ਨਹੀਂ, ਅਸੀਂ ਕਿਨਾਰਿਆਂ ਤੇ ਲਾਏ ਹੋਏ ਸੀ ਨਾ, ਗੱਡੀਆਂ ਵੀ ਕਿਨਾਰਿਆਂ ਤੇ ਸੀ, ਕਿਨਾਰਿਆਂ ਦੇ ਉੱਤੇ ਸਾਰਾ ਹੈਗਾ ਸੀ ਸਿਸਟਮ, ਤੇ ਉਹਦੇ ਵਿੱਚ ਫਿਰ ਸਮਾਨ ਉੱਥੇ ਟਰਾਲੀ ਵੀ ਅਸੀਂ ਸਾਨੂੰ ਟਰਾਲੀ ਉੱਥੋਂ ਮਿਲ ਗਈ ਲੋਕਲ, ਜਿਹਦੇ ਵਿੱਚ ਸਮਾਨ ਰੱਖ ਕੇ।
ਓਕੇ, ਕਿਨਾਰਿਆਂ ਤੇ
ਕਈ ਵਾਰ ਇਹ ਹੁੰਦਾ ਸੀ ਆਟਾ ਨਾ ਖਰਾਬ ਹੋ ਜਾਏ, ਇਹ ਨਾ ਖਰਾਬ ਹੋ ਜਾਏ, ਤੇ ਉਹਦੇ ਵਿੱਚੋਂ ਲਗਾਤਾਰ ਫਿਰ ਪਾਣੀ ਦੀ ਸਪਲਾਈ, ਕਿਉਂਕਿ ਉੱਥੇ ਬੋਰਾਂ 'ਚ ਪਾਣੀ ਭਰ ਗਿਆ ਸੀ, ਬੋਰ ਜਿਹੜੇ ਸੀ।
ਸਮਾਨ। ਅੱਛਾ ਜੀ।
ਫਿਰ ਉਹ ਬੀਬੀ ਜਦੋਂ ਅਸੀਂ ਅੰਦਰ ਗਏ ਤੇ ਆਵਾਜ਼ਾਂ ਕਿੱਦਾਂ ਉੱਪਰ ਚੜ੍ਹ ਕੇ ਆਵਾਜ਼ਾਂ ਮਾਰਦੇ, ਬਜ਼ੁਰਗ ਦੀਵਾਰਾਂ ਦੇ ਉੱਤੇ ਖੜੇ, ਥੱਲੇ ਤਰੇੜਾਂ ਤੇ ਪਸ਼ੂ ਵੀ ਉੱਪਰ ਚੜਾਏ ਹੋਏ, ਬੰਦੇ ਉੱਪਰ ਬਹੁਤ ਧਾਰਮਿਕ, ਥੱਲੇ 4 ਫੁੱਟ ਪਾਣੀ ਹੈ ਤੇ ਛੱਤਾਂ ਤੇ ਬੈਠੇ, ਤੇ ਉੱਪਰ ਤਰਪਾਲ ਨਹੀਂ ਹੈਗੀ, ਤੇ ਹਾਲਾਤ ਕਿੰਨੇ, ਤੇ ਬਰਸਾਤ ਵੀ ਹੈਗੀ। ਤੇ ਮਤਲਬ ਬੀਬੀ ਕਹਿੰਦੀ ਜੀ ਅਸੀਂ ਉੱਪਰ ਕਈ ਦਿਨਾਂ ਤੋਂ ਹੀ ਬੈਠੇ ਹਾਂ, ਕਿਉਂਕਿ ਥੱਲੇ ਬੈਠ ਹੀ ਨਹੀਂ ਸਕਦੇ, ਥੱਲੇ ਪਾਣੀ ਭਰਿਆ ਹੋਇਆ, ਸਮਾਨ ਜਿਹੜਾ ਉਹ ਸਾਰਾ ਸਮੈਲ ਵੀ ਮਾਰਦਾ।
ਸਮੈਲ ਵੀ ਮਾਰਦਾ, ਉਹਦੇ ਕਰਕੇ ਸਾਹ 'ਚ ਵੀ ਪ੍ਰੋਬਲਮ ਆਉਂਦੀ ਹੈ।
ਤੇ ਪਸ਼ੂਆਂ ਦਾ ਜਦੋਂ ਪਸ਼ੂ ਰਾਤ ਨੂੰ 11 ਵਜੇ ਫੋਨ ਆਇਆ, 11 ਵਜੇ ਇਸ ਤਰ੍ਹਾਂ ਦੇ ਹਾਲਾਤ ਸੀ ਕਿ ਪਾਣੀ ਜ਼ਿਆਦਾ ਹੋਣ ਕਰਕੇ ਤੇ ਜਿਹੜੇ ਪੋਲ ਸੀ ਇਲੈਕਟ੍ਰੀਸਿਟੀ ਦੇ ਉਹ ਗਿਰੇ ਹੋਏ, ਕਈ ਜਗ੍ਹਾ ਤੇ ਤਾਂ ਸਿਰਫ ਪਾਣੀ ਤੋਂ 3 ਫੁੱਟ, 3 ਤੋਂ 4 ਫੁੱਟ ਤੱਕ ਤਾਰਾਂ ਸੀ ਬਿਜਲੀ ਦੀਆਂ।
ਅੱਛਾ ਜੀ।
ਉਹ ਫਿਰ ਬੜੀ ਜ਼ੋਰ ਨਾਲ ਅਸੀਂ ਜਿਹੜੇ ਚੱਪੂ ਹੁੰਦੇ ਸੀ ਉਹਨਾਂ ਨਾਲ ਚੱਕ ਕੇ ਵਿੱਚ ਨੂੰ ਥੱਲੇ ਨੂੰ ਲੰਘਦੇ ਹੁੰਦੇ ਸੀ। ਤੇ ਰਾਤ ਨੂੰ ਫਿਰ ਬਿਜਲੀ ਛੱਡਦੇ ਵੀ ਹੈਗੇ ਸੀ, ਉਹ ਕਹਿੰਦੇ ਤੁਸੀਂ ਰਾਤ ਨੂੰ ਫਿਰ ਅੰਦਰ ਨਾ ਵੜੋ।
ਐਕਚੁਅਲੀ
ਪਰ ਹਾਲਾਤ ਇਹ ਬੜੇ ਅਜੀਬ ਜਿਹੇ ਹਾਲਾਤ ਹੁੰਦੇ ਸੀ, ਤੇ ਅੰਦਰ ਇੰਨੀ ਐਮਰਜੈਂਸੀ ਕਾਲ ਆ ਰਹੀ ਹੈ, ਫਿਰ ਫਟਾਫਟ ਸਵੇਰੇ ਨਿਕਲਣਾ। ਫਿਰ ਸਵੇਰੇ ਅਸੀਂ ਇਹੀ ਬੇਨਤੀ ਕਰਦੇ ਹੁੰਦੇ ਸੀ ਵੀ ਜਿੰਨੀ ਜਲਦੀ ਲਾਈਟ ਬੰਦ ਕੀਤੀ ਜਾ ਸਕਦੀ ਉਹਨੂੰ ਕਰੋ ਤਾਂ ਕਿ ਅੰਦਰੋਂ ਕੱਢਿਆ ਜਾ ਸਕੇ। ਇਹਨਾਂ ਹਾਲਾਤਾਂ 'ਚ ਦੇਖਦੇ ਦੇਖਦੇ ਫਿਰ ਵੀ ਰਾਤ ਨੂੰ ਜਿਹੜਾ ਤਕਲੀਫ ਹੁੰਦੀ ਸੀ, ਜਦੋਂ ਉਹ ਡੈਥ ਹੋ ਗਈ ਉਸ ਮਤਲਬ ਮੱਝ ਦੀ, ਤੜਫ ਤੜਫ ਕੇ ਬਹੁਤ ਹੀ ਅੱਛੀ ਕਹਿ ਲਓ। ਤੇ ਜਦੋਂ ਅਸੀਂ ਗਏ ਹਾਂ ਫਿਰ ਨਹੀਂ ਉਹਨੂੰ ਹੈ ਨਾ ਬਚਾ ਸਕੇ, ਕਿਉਂਕਿ ਰਾਤ ਨੂੰ ਬਚਾਉਣ ਦੀ ਰਾਤ ਨੂੰ ਐਮਰਜੈਂਸੀ ਨੀਡ ਸੀ। ਫਿਰ ਥੱਲੇ ਵੀ ਪਾਣੀ ਹੈਗਾ, ਉਹਨੂੰ ਕੀ ਕਰਨਾ ਹੁਣ, ਦਫਨਾਉਣਾ ਕਿੱਦਾਂ ਹੈ, ਵੀ ਕੀ ਹੋ ਸਕਦਾ, ਥੱਲੇ ਵੀ ਪਾਣੀ ਹੈ, ਕਹਿੰਦੇ ਦਫਨਾਉਣਾ ਪਏਗਾ ਇਹਨੂੰ। ਹੁਣ ਦਫਨਾ ਸਕਦੇ ਨਹੀਂ ਕਿਉਂਕਿ ਥੱਲੇ ਪਾਣੀ ਹੈ, ਤੇ ਲਿਜਾ ਸਕਦੇ ਨਹੀਂ ਕਿਉਂਕਿ ਚਾਰ ਚੁਫੇਰੇ ਬਹੁਤ ਜ਼ਿਆਦਾ ਪਾਣੀ ਹੈ, ਤੇ ਨਹੀਂ ਚੱਕੋਗੇ ਤੁਸੀਂ ਉੱਥੇ ਫਿਰ ਉਹ ਸਮੈਲ ਕਿਆ ਬੜੀ ਇਨਫੈਕਸ਼ਨ ਫੈਲੇਗੀ ਹੈ ਨਾ, ਬਿਮਾਰੀਆਂ ਫੈਲਣਗੀਆਂ।
ਪਾਣੀ ਹੈ, ਹਾਂਜੀ। ਸਮੈਲ, ਇਨਫੈਕਸ਼ਨ, ਹਾਂਜੀ, ਬਿਮਾਰੀਆਂ।
ਇਹੋ ਜਿਹੇ ਹਾਲਾਤ ਸੀ। ਅੱਗੇ ਰੋੜ ਦੇਣਾ, ਫਿਰ ਉਹਨਾਂ ਨੇ ਕਹਿਣਾ ਵੀ ਨਹੀਂ ਜੀ ਆਪਾਂ ਅੱਗੇ ਕਰ ਦਈਏ।
ਬੜੀਆਂ ਅਲੱਗ-ਅਲੱਗ ਹਾਲਾਤ ਸੀ। ਪਹਿਲੇ ਮੈਂ ਕਰਦਾ ਸੀ ਪਾਲਿਸੀ ਕੀ ਹੈ, ਤੁਹਾਨੂੰ ਕੰਪਨਸੇਸ਼ਨ ਕਿੱਦਾਂ ਮਿਲੇਗੀ, ਇਹਦੇ ਲਈ ਕੀ ਲਾਈਕ ਇਨਫੋਰਮੇਸ਼ਨ ਕਿਹਨੂੰ ਦੇਣੀ ਹੈ ਕਿ ਤਾਂ ਕਿ ਸਰਕਾਰੀ ਡਿਪਾਰਟਮੈਂਟ 'ਚ ਰਜਿਸਟਰਡ ਤਾਂ ਹੋ ਜਾਏ, ਇਹਨਾਂ ਦਾ ਨੁਕਸਾਨ ਕੀ ਹੋਇਆ, ਕੁਛ ਨਾ ਕੁਛ, ਕਿਉਂਕਿ ਉਹਨਾਂ ਦੇ ਵਿਚਾਰਿਆਂ ਦੇ ਸਾਰਾ ਪਰਿਵਾਰ ਉਹਦੇ ਸਿਰ ਤੇ ਚੱਲਦਾ ਸੀ। ਉਹਨਾਂ ਦੇ ਪਰਿਵਾਰ ਦੇ ਇੱਕ ਕਿਸਮ ਦੇ ਉਹ ਮੈਂਬਰ ਹੀ ਹੈ ਨਾ, ਜਿਹੜੇ ਪਸ਼ੂ ਹੈਗੇ ਇੰਨਾ ਪਿਆਰ ਕਰਦੇ ਆ। ਉਹ ਅੰਦਰ ਪਾਣੀ ਇੰਨਾ ਭਰਿਆ ਹੋਇਆ, ਉਹ ਕਹਿੰਦੇ ਅਸੀਂ ਛੱਡ ਕੇ ਪਸ਼ੂ ਨੂੰ ਨਹੀਂ ਜਾ ਸਕਦੇ, ਸਾਡਾ ਪਸ਼ੂ ਨਾਲ ਕੱਢ ਲਓ। ਮੱਝਾਂ ਗਾਵਾਂ ਜਿਹੜੀਆਂ ਸੀ, ਪਰ ਇੱਕ ਕਿਸੇ ਦੀ ਮਾਤਾ ਸੀ, ਇੱਕੋ ਗਾਂ, ਉਹਦੀ ਡੈਥ ਹੋ ਗਈ, ਕਿਸੇ ਦੀਆਂ ਦੋ ਸੀ, ਕਿਸੇ ਦੀ, ਮਤਲਬ ਬੜੇ ਅਲੱਗ-ਅਲੱਗ ਹਾਲਾਤ ਸੀ। ਤੇ ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਵੀ ਨਹੀਂ ਸੀ ਪਤਾ ਲੱਗਦਾ ਵੀ ਕਿੱਦਾਂ ਹੈਲਪ ਕੀਤੀ ਜਾ ਸਕੇ। ਮੈਂ ਬੜੇ ਤਰ੍ਹਾਂ ਦੇ ਆਈਡੀਆਜ਼ ਉੱਥੇ ਉਹਨਾਂ ਨੂੰ ਕਿਹਾ ਵੀ ਇੱਦਾਂ ਕਰ ਸਕਦੇ ਹਾਂ, ਕਹਿੰਦੇ ਵੀ ਇਹ ਵੀ ਬੜਾ ਰਿਸਕੀ ਹੈ।
ਹੂੰ।
ਹਾਂ, ਮਤਲਬ ਇੱਥੋਂ ਤੱਕ ਸੋਚਣਾ ਪਿਆ ਕਿ ਉਹਨੂੰ ਕੱਟ ਕੱਟ ਕੇ ਕੱਢ ਸਕਦੇ ਹਾਂ ਅਸੀਂ
ਅੱਛਾ।
ਵੀ ਤਾਂ ਕਿ ਬਿਮਾਰੀ ਨਾ ਫੈਲਣ, ਕਿਉਂਕਿ ਪਹਿਲੀ ਤਾਂ ਇਹ ਦੇਖ ਰਹੇ ਸੀ ਅਸੀਂ ਵੀ ਮੱਝ ਇੱਦਾਂ ਕਿਸੇ ਨੇ ਹੜਾ ਦਿੱਤੀ।
ਹੂੰ ਹੂੰ
ਤੇ ਸਾਨੂੰ ਵੀ ਉੱਥੋਂ ਬਾਹਰ ਜਦੋਂ ਲੈਣ ਵਾਸਤੇ ਫਟਾਫਟ ਮੈਸੇਜ ਆਇਆ, ਕਹਿੰਦੇ ਵੀਰ ਜੀ ਇੱਦਾਂ ਚਾਹੀਦੇ, ਨਾਲ ਬੰਦੇ ਵੀ ਚਾਹੀਦੇ ਆ ਤੇ ਮੱਝ ਨੂੰ ਅਸੀਂ ਪਾਣੀ 'ਚ ਹਟਾਉਣਾ, ਅੱਗੇ ਹੜਾ ਦਈਏ ਤਾਂ ਕਿ ਉੱਥੇ ਸਮੈਲ ਬਹੁਤ ਆਉਣ ਲੱਗ ਜਾਣੀ। ਫਿਰ ਉਹਨੇ ਅਗਲੇ ਘਰ ਦੇ ਨਾਲ ਲਾ ਕੇ ਖੜ੍ਹ ਗਈ, ਫਿਰ ਅੱਗੇ ਗੁਰਦੁਆਰਾ ਸਾਹਿਬ ਦੀ ਦੀਵਾਰ ਦੇ ਨਾਲ ਲਾ ਕੇ ਖੜ੍ਹ ਗਈ।
ਹੂੰ।
ਫਿਰ ਉਹ ਤਾਂ ਸਮੈਲ ਮਤਲਬ ਬਹੁਤ ਜ਼ਿਆਦਾ ਹੀ ਖਤਰਨਾਕ ਹੈ ਨਾ ਹੈਲਥ ਲਈ।
ਆਬਵੀਅਸਲੀ, ਹਾਂਜੀ।
ਤੇ ਇਹੋ ਜਿਹੇ ਹਾਲਾਤਾਂ ਨਾਲ ਵੀ ਮਤਲਬ ਜੂਝਦੇ ਰਹੇ ਉੱਥੇ। ਤੇ ਉਸ ਤੋਂ ਬਾਅਦ ਜਿਹੜੇ ਹੁਣ ਮਕਾਨ ਬਣਾਉਣ ਦਾ ਕੰਮ ਸੀ, ਮਲਬਾ ਹੀ ਬਣ ਚੁੱਕੇ, ਬਿਲਕੁਲ ਗਿਰ ਚੁੱਕੇ, ਉਹਨਾਂ ਦਾ ਕੰਮ ਸ਼ੁਰੂ।
ਪਾਣੀ ਕੱਢਿਆ ਜਾ ਰਿਹਾ ਹੁਣ ਜਿੱਦਾਂ ਵੀ ਆ ਆਲਮੋਸਟ।
ਪਾਣੀ ਕੱਢਣ ਵਾਲਾ ਵੀ ਹਾਲਾਤ ਸਾਹਮਣੇ ਆ ਰਹੇ ਹੈ। ਲੋਕ ਕਹਿੰਦੇ ਕੋਈ ਪੰਪ ਲਾ ਕੇ ਸਾਡਾ ਥੋੜ੍ਹਾ ਜਿਹਾ ਪਾਣੀ ਕੱਢ ਦਿਓ। ਇਹ ਸਾਨੂੰ ਜਿੱਥੇ ਅਸੀਂ ਜਾ ਕੇ ਫਿਰ ਸਾਨੂੰ ਦੇਖਣਾ ਪਿਆ, ਪਹਿਲਾਂ ਵੀ ਗਏ ਸੀ ਅਸੀਂ ਉੱਥੇ, ਪਰ ਸੁਲਤਾਨਪੁਰ ਲੋਧੀ ਜਿਸ ਏਰੀਏ ਦੇ ਵਿੱਚ ਪਾਣੀ 15-15 ਫੁੱਟ ਪਾਣੀ ਜਿਸ ਏਰੀਏ 'ਚ ਹੈਗਾ ਸੀ, ਕਿਉਂਕਿ ਮੋਟਰਾਂ 10 ਮੋਟਰਾਂ ਨਹੀਂ ਸੀ ਦਿਖ ਰਹੀਆਂ, ਤੇ ਉਹ ਬੰਨ੍ਹ ਦੇ ਨਾਲ ਜਿਹੜਾ ਪਾਣੀ ਲੱਗਿਆ ਸੀ, ਵੇਈ ਓਵਰਫਲੋ, ਵੇਈ ਨਹੀਂ ਮਤਲਬ ਜਿਹੜਾ ਹੈਗਾ ਸੀ ਬਿਆਸ ਦਰਿਆ, ਉਹਦੀ ਮਾਰ ਪਈ, ਲਾਈਕ ਉਹ ਵੇਈ 'ਚ ਪਾਣੀ ਐਂਟਰ ਕੀਤਾ, ਵੇਈ ਤੋਂ ਫਿਰ ਅੱਗੇ ਟੁੱਟੇ, ਉਹਦੀ ਸਾਈਡਾਂ ਟੁੱਟੀਆਂ ਤੇ ਫਿਰ ਉਹਨੇ ਪਾਣੀ ਨੇ ਕਾਫੀ ਜ਼ਿਆਦਾ ਮਾਰ ਕੀਤੀ।
ਅੱਛਾ ਜੀ। ਹੂੰ ਹੂੰ।
ਤੇ ਉਹ ਕਹਿੰਦੇ ਜੀ ਸਾਡੇ ਕੋਲ 2023 ਦੇ ਵਿੱਚ ਵੀ ਸਾਡਾ ਝੋਨਾ, ਅਸੀਂ ਕਹਿੰਦੇ ਵੀ ਪਹਿਲਾਂ ਹੀ ਖਾਧਾ ਹੁੰਦਾ, ਇਹ ਖਾਧਾ ਮੀਨਸ ਇਹ ਪੰਜਾਬ ਦੀ ਬੋਲੀ ਹੈ ਕਿ ਪਹਿਲਾਂ ਹੀ ਕਰਜ਼ੇ ਥੱਲੇ ਅਸੀਂ ਦਬੇ ਹੁੰਦੇ ਹਾਂ, ਹੈ ਨਾ।
ਹਾਂ। ਹੂੰ ਹੂੰ। ਤੇ ਉੱਪਰੋਂ
ਤੇ ਅਸੀਂ ਬੜਾ ਆਸ ਰੱਖਦੇ ਹਾਂ ਵੀ ਇਹਦੇ ਨਾਲ ਸਾਡਾ ਆਹ ਚੀਜ਼, ਆੜ੍ਹਤੀਆਂ ਤੋਂ ਪੈਸੇ ਲਏ ਹੁੰਦੇ ਆ, ਇਹਦੇ ਨਾਲ ਸਾਡੀ ਦੇਣਦਾਰੀਆਂ ਉਤਰਨਗੀਆਂ, ਬੱਚਿਆਂ ਦੀਆਂ ਫੀਸਾਂ, ਕੱਪੜੇ ਤੱਕ ਕੀ, ਜਿਹੜਾ ਰਾਸ਼ਨ ਰੋਜ਼ ਖਾਂਦੇ ਆ, ਜੋ ਕੁਛ ਵੀ ਸਰੀਰ ਦੀਆਂ ਲੋੜਾਂ ਹੈਗੀਆਂ, ਵੀ ਉਹਨਾਂ ਦੀ ਦੇਣਦਾਰੀਆਂ ਸਿਰ 'ਤੇ ਖੜ੍ਹੀਆਂ ਹੁੰਦੀਆਂ।
ਹੂੰ ਹੂੰ
ਪਰ ਸਾਡੀ ਕਹਿੰਦੇ ਵੀ 2023 ਦੇ ਵਿੱਚ ਵੀ ਦੂਜੀ ਫਸਲ ਵੀ ਨਹੀਂ ਬੀਜੀ ਗਈ। ਸਾਨੂੰ ਇਸ ਵੇਲੇ ਇਹੀ ਖਤਰਾ ਹੈ ਵੀ ਸਾਡੀ ਦੂਜੀ ਫਸਲ ਜਿਹੜੀ ਕਣਕ ਹੈਗੀ ਹੈ, ਉਹਦੇ ਲਈ ਜ਼ਮੀਨ ਤਿਆਰ ਹੋ ਜੇ।
ਹੂੰ ਹੂੰ ਹੂੰ
ਹੁਣ ਜੇ ਤੁਸੀਂ ਗੱਲ ਕੀਤੀ ਪਾਣੀ ਕੱਢਣ ਦੀ, ਉੱਥੇ ਸਾਡੇ ਦਿਮਾਗ 'ਚ ਹੁਣ ਇਹੀ ਆ ਰਿਹਾ, ਕੱਲ੍ਹ ਵੀ ਅਸੀਂ ਇਹੀ ਡਿਸਕਸ ਕਰਦੇ ਵੀ ਉਹਨਾਂ ਪਾਣੀ ਕੱਢਣ ਲਈ ਕੁਛ ਤਾਂ ਚਲੋ ਸੁੱਕ ਰਿਹਾ ਪਾਣੀ, ਪਰ ਅਜੇ ਵੀ ਪਾਣੀ ਕਾਫੀ ਹੈ, ਵੀ ਉਹਨੂੰ ਕਿਸ ਤਰੀਕੇ ਨਾਲ ਕੋਈ ਪੰਪ ਪੁੰਪ ਇਸ ਲੈਵਲ 'ਤੇ, ਪਰ ਹੈ ਹੀ ਬਹੁਤ ਜ਼ਿਆਦਾ ਏਰੀਆ, ਤੇ ਉਸ ਦੇ ਵਿੱਚੋਂ ਪਾਣੀ ਕੱਢਣਾ, ਤੇ ਉਹ ਵੀ ਨਾਲ ਤਿਆਰ ਕਹਿੰਦੇ ਜੀ ਅਸੀਂ ਵੀ, ਪਰ ਡੀਜ਼ਲ ਦੀ ਪ੍ਰੋਬਲਮ ਬਹੁਤ ਆ ਰਹੀ ਹੈ ਵੀ ਇਹਨਾਂ ਡੀਜ਼ਲ ਸਾਡੇ ਤਾਂ ਹਾਲਾਤ ਪਹਿਲਾਂ ਹੀ ਇੱਦਾਂ ਦੇ ਹੈਗੇ ਆ।
ਹੂੰ। ਹਾਂਜੀ। ਫਿਰ ਹੂੰ। ਅੱਛਾ ਜੀ। ਹੂੰ
ਉਹਨਾਂ ਨੂੰ ਕਿਹਾ ਸੀ ਵੀ ਕੋਈ ਨਹੀਂ, ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ, ਆਪਾਂ ਡੀਜ਼ਲ ਦਾ ਤੇ ਵੱਡੇ ਪੰਪਾਂ ਦਾ ਅਰੇਂਜਮੈਂਟ ਕਰਦੇ ਹਾਂ ਵੀ ਥੋੜ੍ਹਾ ਜਿਹਾ ਇਹ, ਕਹਿੰਦੇ ਹਾਂਜੀ ਥੋੜ੍ਹੇ ਦਿਨ ਅਸੀਂ ਅਜੇ ਕੁਝ ਦਿਨ ਵੇਟ, ਪਰ ਹੁਣ ਉਹ ਦੁਬਾਰਾ ਫਿਰ ਵਿਚਾਰੇ ਇੰਤਜ਼ਾਰ ਕਰ ਰਹੇ ਹਾਂ ਵੀ ਕੋਈ ਸਾਡੀ ਆ ਕੇ ਸਪੋਰਟ ਕਰ ਦੇਵੇ ਤਾਂ ਕਿ ਅਸੀਂ ਜਿਹੜੀ ਫਸਲ ਹੈ ਉਹਦੇ ਲਈ ਜ਼ਮੀਨ ਨੂੰ ਤਿਆਰ ਕਰ ਲਈਏ।
ਹੂੰ। ਐਕਚੁਅਲ ਦੇ ਵਿੱਚ ਕਿਉਂਕਿ ਫਸਲ ਨੂੰ ਟਾਈਮ ਲੱਗ ਜਾਂਦਾ, ਸਾਲ 2 ਸਾਲ ਮੈਨੂੰ ਲੱਗਦਾ ਉਹ ਚੀਜ਼ਾਂ ਨੂੰ। ਵੈਸੇ ਹੀ 2023 ਦੀ ਗੱਲ ਕਰੀਏ, 22 ਦੀ ਗੱਲ ਕਰੀਏ, ਉਸ ਤੋਂ ਬਾਅਦ ਹੁਣ ਚੀਜ਼ਾਂ ਸਹੀ ਹੋ ਗਈਆਂ ਹੋਣੀਆਂ 1-2 ਸਾਲਾਂ ਤੱਕ, ਤੇ ਦੁਬਾਰਾ ਉਹ ਚੀਜ਼ ਆ ਗਈ।
ਸਹੀ ਨਹੀਂ ਹੋਈਆਂ, ਕਿਉਂਕਿ ਆਪਣੇ ਘਰ ਦਾ ਹੁਣ ਤੁਸੀਂ ਆਪ ਸੋਚ ਕੇ ਦੇਖੋ, ਆਪ ਧਿਆਨ ਨਾਲ ਤੁਸੀਂ ਵਿਚਾਰ ਕੇ ਦੇਖੋ, ਘਰ ਬਣਾਉਂਦੇ ਕਿੰਨੇ ਕੁ ਜ਼ਿੰਦਗੀ 'ਚ ਅਸੀਂ ਘਰ ਬਣਾ ਲੈਂਦੇ।
ਹੂੰ
ਮੈਂ ਇੱਕ ਐਵਰੇਜ ਇਨਸਾਨ ਦੀ ਗੱਲ ਕਰਦਾ, ਘਰ ਜ਼ਿੰਦਗੀ 'ਚ ਇੱਕ ਵਾਰ ਬੜੀ ਮੁਸ਼ਕਲ ਨਾਲ ਬਣਦਾ। ਉਹਦੀਆਂ ਵੀ ਕਿਸ਼ਤਾਂ ਜਿਹੜੀਆਂ ਤਾਰਦੇ ਰਹਿੰਦੇ ਹਾਂ ਅਸੀਂ, ਕਈ ਵਾਰ 20-20 ਸਾਲ ਕਿਸ਼ਤਾਂ ਤਾਰਦੇ ਰਹਿੰਦੇ ਹਾਂ, ਤੇ ਉਧਰ ਬੱਚਿਆਂ ਨੂੰ ਪੜ੍ਹਾਉਣਾ।
ਬਿਲਕੁਲ ਜੀ।
ਇਹ ਸਾਡੇ ਸਾਹਮਣੇ ਹਾਲਾਤ ਆਏ ਨਹੀਂ, ਆ ਰਹੇ ਹਨ ਲਗਾਤਾਰ। ਹੱਡ ਬੀਤੀਆਂ ਮੈਂ ਦੱਸ ਰਿਹਾ ਕਿ ਬੱਚਿਆਂ ਨੂੰ ਸਕੂਲ ਵਾਲੇ ਕਹਿਣ ਲੱਗੇ ਵੀ ਇਹਨਾਂ ਨੂੰ ਬੱਚਿਆਂ ਨੂੰ ਭੇਜੋ ਨਾ ਜੇ ਫੀਸ ਨਹੀਂ ਦੇ ਸਕਦੇ, ਪਰ ਉਹਨਾਂ ਦੇ ਦੇਖੇ ਨਹੀਂ ਜਾਂਦੇ ਹਾਲਾਤ।
ਹੂੰ
ਦੀਵਾਰਾਂ ਗਿਰੀਆਂ, ਗੇਟ ਟੁੱਟੇ ਹੋਏ, ਤਰੇੜਾਂ ਪਈਆਂ ਹੋਈਆਂ ਛੱਤਾਂ ਦੇ ਵਿੱਚ, ਕਈਆਂ ਦੇ ਬਿਲਕੁਲ ਖਤਮ ਹੋ ਗਏ। ਉਹੋ ਜਿਹੇ 8 ਮਕਾਨਾਂ ਦਾ ਕੰਮ ਤਾਂ ਉੱਥੇ ਸ਼ੁਰੂ ਕਰਿਆ ਸੀ ਸੰਗਤ ਦੇ ਸਹਿਯੋਗ ਨਾਲ ਪ੍ਰਭ ਆਸਰਾ ਸੰਸਥਾ ਵੱਲੋਂ, ਤੇ 8 ਮਕਾਨ ਜਿਹੜੇ ਬਿਲਕੁਲ ਖਤਮ ਸੀ ਤੇ ਉਹਨਾਂ ਦਾ ਸ਼ੁਰੂ ਕੀਤਾ।
ਜੀ। ਹੂੰ
ਦੂਜਿਆਂ ਦਾ ਨਾਲ ਦੀ ਨਾਲ ਸਰਵੇ ਕਰ ਰਹੇ ਹਾਂ ਵੀ ਜਿੱਥੇ ਜ਼ਿਆਦਾ ਵੀ ਬਾਹਰ ਤਰਪਾਲਾਂ ਥੱਲੇ ਛੋਟੇ ਛੋਟੇ ਬੱਚੇ, ਬੀਬੀਆਂ, ਬਜ਼ੁਰਗ, ਕਈਆਂ ਦੇ ਬੱਚੇ ਦੀ ਡੈਥ ਹੋ ਗਈ। ਇੱਕ ਦੇ ਮਤਲਬ ਸੱਪ ਅੰਦਰ, ਜਦੋਂ ਅਸੀਂ ਬੋਟ ਲੈ ਕੇ ਜਾਂਦੇ ਸੀ ਉਸ ਵੇਲੇ ਵੀ ਉਹ ਸੋਟੀ ਲੈ ਕੇ ਸੱਪ ਨੂੰ ਅੰਦਰ ਵੜਨ ਤੋਂ ਰੋਕਦੇ ਸੀ, ਪਰ ਜਦੋਂ ਦੁਬਾਰੇ ਗਏ ਅਸੀਂ ਉਸ ਤੋਂ ਬਾਅਦ ਉਸ ਬੰਦੇ ਦੇ ਬ੍ਰਦਰ ਦੀ ਡੈਥ ਹੋਈ ਤੇ ਉਹਦੇ ਫੁੱਲ ਪਾ ਕੇ ਆਏ ਸੀ ਤੇ ਨਾਲ ਦੀ ਨਾਲ ਸੱਪ ਨੇ ਉਹਨੂੰ ਵੀ ਬਾਈਟ ਕਰ ਮਤਲਬ ਕੱਟਿਆ, ਤੇ ਉਹ ਤਾਂ ਫਿਰ ਇੱਕਦਮ ਉਹਦੀ ਹਾਲਤ ਕਾਫੀ ਖਰਾਬ।
ਹੂੰ ਹੂੰ
ਤੇ ਫਿਰ ਅਸੀਂ ਚਲੋ ਜੋ ਵੀ ਪੋਸੀਬਿਲਿਟੀਜ਼ ਹੈਗੀਆਂ ਸੀ, ਤੇ ਮੇਰਾ ਕਹਿਣ ਦਾ ਮਤਲਬ ਇਹੋ ਜਿਹੇ ਹਾਲਾਤ ਵੀ ਜਿਨ੍ਹਾਂ ਦੇ 2 ਕਿੱਲੇ, 3 ਕਿੱਲੇ, 1 ਕਿੱਲਾ ਉਧਰ ਮਕਾਨ ਰਹਿਣ ਜੋਗੇ ਨਹੀਂ ਰਹੇ ਤੇ ਬਿਲਕੁਲ ਇਹ ਮਲਬਾ ਬਣ ਗਿਆ ਕਈਆਂ ਦਾ ਵੀ।
ਜਿੰਨਾ ਵੀ ਹੋ ਜੀ ਜੀ। ਹੂੰ ਜੀ। ਹੂੰ
ਇਹ ਉਹਨਾਂ ਦੇ ਨਾਲ ਦੀ ਨਾਲ ਹੁਣ ਮਕਾਨਾਂ 'ਚ ਟਰੈਕਟਰ ਵੜ ਕੇ ਦੇਖਿਆ ਸੀ ਵੀ ਉੱਥੇ ਅਸੀਂ ਉੱਥੋਂ ਹੀ ਫਿਲਹਾਲ ਟਰੈਕਟਰ ਲਿਆ ਸੀ ਵੀ ਅਸੀਂ ਇਹਦੇ ਵਿੱਚ ਵੀ ਤੇਲ ਪਾਣੀ ਦਾ ਪ੍ਰਬੰਧ ਕਰਕੇ ਤੇ ਉਹਨੂੰ ਚਲਾ ਕੇ ਦੇਖੀਏ, ਤੇ ਉਹ ਕਾਫੀ ਮਤਲਬ ਯੂਜ਼ਫੁਲ ਤੇ ਵਰਕ ਕਰ ਰਿਹਾ।
ਜੀ ਓਕੇ।
ਤੇ ਹੁਣ ਜਿਨ੍ਹਾਂ ਦੇ ਉੱਥੇ ਅਸੀਂ ਨਾਲ ਦੀ ਨਾਲ ਮਕਾਨ ਵੀ ਛੱਤ ਤਾਂ ਪੈ ਜਾਵੇ, ਕਾਗਜ਼ਾਂ ਥੱਲੇ, ਜਿਹਨੂੰ ਅਸੀਂ ਪਲਾਸਟਿਕ ਦੇ ਕਾਗਜ਼ ਕਹਿੰਦੇ ਹਾਂ, ਕਾਲਾ ਕਾਗਜ਼ ਜਿਹੜਾ ਕਿ ਤਰਪਾਲਾਂ ਗੱਡੀਆਂ ਦੇ ਉੱਤੇ ਪਾਈਆਂ ਹੁੰਦੀਆਂ, ਕਾਲੇ ਕਾਗਜ਼, ਉਹਨਾਂ ਦੇ ਥੱਲੇ ਰਹਿਣ ਲਈ ਮਜਬੂਰ ਹੋਏ ਹੋਏ ਹੈ।
ਹੂੰ ਹੂੰ ਹੂੰ
2 ਕਮਰੇ ਸੀ, ਦੋਨੋਂ ਗਿਰ ਗਏ ਤੇ ਰਸੋਈ, ਟਾਇਲਟ ਖਤਮ ਹੋ ਗਏ।
ਹੂੰ
ਉਹਨਾਂ ਹਾਲਾਤਾਂ ਵਿੱਚ ਆਪਣੇ ਆਪ ਨੂੰ ਰੱਖ ਕੇ ਦੇਖੀਏ ਵੀ ਅਸੀਂ ਸਮਾਨ ਜਿਹੜਾ ਲੈ ਕੇ ਆਉਂਦੇ ਹਾਂ ਕਿੰਨਾ ਸੋਚਦੇ ਹਾਂ।
ਸੋਚਦੇ ਹਾਂ ਜੀ ਜੀ ਜੀ।
ਆਮ ਇਨਸਾਨ ਜਿਹੜਾ ਹੁੰਦਾ ਹੈ ਨਾ, ਵੈਰ ਜੀ ਰੇਅਰ ਸ਼੍ਰੇਣੀ ਜਿਹੜੀ ਉੱਪਰ ਵਾਲੀ 4-5% ਸ਼ਾਇਦ ਉਹ ਉਹਨਾਂ ਲਈ ਸ਼ਾਇਦ ਇਹ ਸਵਾਲ ਕੋਈ ਬਹੁਤਾ ਵੱਖਰਾ ਹੋਊਗਾ।
ਹੂੰ।
ਅਦਰਵਾਈਜ਼ ਆਮ ਇਨਸਾਨ ਤਾਂ ਜਿਹੜਾ ਹੈਗਾ ਉਹ ਲੈਣ ਲੱਗਾ ਸੋਚਦਾ ਬੱਚੇ ਦੀ ਫੀਸ ਦੇਵਾਂ, ਕੋਈ ਡਾਕਟਰ ਨੂੰ ਪੈਸੇ ਦੇਣੇ ਉਹ ਦੇਵਾਂ, ਤੇ ਘਰ ਦੇ ਖਰਚੇ ਕਿੰਨੇ ਗਿਣੇ ਨਹੀਂ ਜਾਂਦੇ, ਸਿਲੰਡਰ ਵੀ ਖਤਮ ਹੈ ਤੇ ਘਰ 'ਚ ਉਹਨਾਂ ਦੇ ਬਾਲਣ ਵੀ ਨਹੀਂ ਸੀ ਹੁੰਦਾ।